ਅਸੀਂ ਕਹਿ ਦਈਏ। ਪਰ ਹੁਣ ਜੇ ਇਹਨਾਂ ਦਾ ਪਿਛੋਕੜ ਹੀ ਖਰਾਬ ਹੋ ਚੁੱਕਾ ਹੈ, ਵੱਡੇ ਬਾਦਲ ਸਾਹਿਬ ਨਹੀਂ ਰਹੇ, ਠੀਕ ਹੈ, ਛੋਟੇ ਬਾਦਲ ਨਹੀਂ ਇੰਨਾ ਸੰਭਲਦਾ ਪਿਆ ਇਹਦੇ ਕੋਲੋਂ, ਪਾਰਟੀਬਾਜ਼ੀ 'ਚ ਤੂੰ ਤੂੰ ਮੈਂ ਮੈਂ ਹੋ ਰਹੀ ਹੈ, ਪ੍ਰਧਾਨਗੀ ਛੱਡਣ ਦੀਆਂ ਗੱਲਾਂ ਤੱਕ ਆ ਰਹੀਆਂ ਨੇ।
ਪਰ ਜੇ ਆਪਾਂ ਜਿੱਤਣ ਦੀ, ਜੇ ਆਪਾਂ ਨੂੰ ਸਵਾਲ ਜਿੱਤਣ ਦਾ ਵਾ, ਜਿੱਤਣ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਇਸ ਟਾਈਮ ਰੁਖ ਹੈ, ਉਹ ਜਿਸ ਤਰ੍ਹਾਂ ਕਿ ਛੋਟੇ ਵੀਰ ਨੇ ਵੀ ਹੁਣ ਦੱਸਿਆ ਕਿ ਉਹ ਬਹੁਤ ਵਧੀਆ ਨਹੀਂ ਹੈ।
ਅਕਾਲੀ ਦਲ ਸੀਟ ਕੱਢ ਕੇ ਲੈ ਕੇ ਜਾਊ ਜਾਂ ਨਹੀਂ?
ਅਕਾਲੀ ਦਲ ਨਹੀਂ ਕੱਢੂਗਾ ਜੀ।
ਜਿੱਤਣ ਦਾ ਮੁਕਾਬਲਾ ਜਿਹੜਾ ਕਿ ਉਹ ਦੋ ਹੀ ਪਾਰਟੀਆਂ ਦੇ ਵਿੱਚ ਜਿਹੜਾ ਮੈਨੂੰ ਨਜ਼ਰ ਆ ਰਿਹਾ।
ਉਹ ਇੱਕ ਮਤਲਬ ਅਲੱਗ ਚੀਜ਼ ਐਡਵੋਕੇਟ, ਇਹ ਸਿਆਸਤ ਅਲੱਗ ਚੀਜ਼ ਹੈ। ਉਹਨਾਂ ਪਰ ਬੰਦੇ ਬਹੁਤ ਵਧੀਆ ਨੇ, ਪਰ ਜੇ ਕਹੀਏ ਕਿ ਅਕਾਲੀ ਦਲ ਦੇ ਆਧਾਰ ਤੇ ਸੀਟ ਕੱਢਣੀ, ਉਹ ਮੁਸ਼ਕਲ ਹੈ ਹਲੇ।
ਕਿਉਂਕਿ ਇਸ ਇਹ ਏਰੀਏ 'ਚ ਅਕਾਲੀ ਦਲ ਦੀ ਸਿਰਫ ਤੇਰਾਂ ਹਜ਼ਾਰ ਵੋਟ ਹੈ। ਜੇ ਅਸੀਂ ਕਹਿੰਦੇ ਤੇਰਾਂ ਹਜ਼ਾਰ 'ਚ ਉਹਨਾਂ ਨੂੰ ਦਸ ਹਜ਼ਾਰ ਵੀ ਪੈ ਜਾਵੇ ਤਾਂ ਵੀ ਜਿੱਤ ਤਾਂ ਹੈ ਨਹੀਂ ਨੇੜੇ ਉਹਨਾਂ ਨੇੜੇ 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 ਜਿੱਤ ਨੇੜੇ ਨੇੜੇ ਵੀ ਨਹੀਂ ਹੈਗੀ।
ਕੋਈ ਦਿਹਾੜੀਦਾਰ ਬੰਦੇ ਥੋੜ੍ਹਾ ਨਾ ਸੀ। ਅੱਜ ਵੀ ਮੈਂ ਤੁਹਾਨੂੰ ਲਾਈਵ ਆਪਣੇ ਮੋਬਾਈਲ 'ਚ ਵੀਡੀਓ ਦਿਖਾ ਦੇਣਾ, ਇਹ ਸਟਿੱਕਰ ਲਾਉਂਦੇ ਪਏ ਨੇ ਮੋਟਰਸਾਈਕਲਾਂ ਤੇ, ਹੱਥ ਜੋੜੇ ਪ੍ਰਚਾਰ ਕਰ ਰਹੇ ਨੇ, ਝਾੜੂ ਨੂੰ ਵੋਟ ਪਾਇਓ, ਆਮ ਆਦਮੀ ਪਾਰਟੀ ਨੂੰ ਵੋਟ ਪਾਇਓ। ਉਹਦਾ ਨਤੀਜਾ ਕੀ ਮਿਲ ਰਿਹਾ ਸਾਨੂੰ?
ਪਾਰਟੀ ਉਹੀ ਕਾਮਯਾਬ ਹੈ, ਪਾਰਟੀ ਉਹੀ ਚੱਲਦੀ ਹੈ ਜਿਹੜੀ ਵਰਕਰ ਨੂੰ ਪੂਰਾ ਦਾ ਪੂਰਾ ਮਾਨ ਸਨਮਾਨ ਦੇਵੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਜਿਮਨੀ ਚੋਣਾਂ ਉੱਨੀ ਤਰੀਕ ਨੂੰ ਲੁਧਿਆਣਾ ਵੈਸਟ ਤੋਂ ਹੋ ਰਹੀਆਂ ਨੇ ਤੇ ਇਸ ਵਿੱਚ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਨੇ ਸਿਵਾਏ ਬੀਜੇਪੀ ਤੋਂ, ਤੇ ਅਕਾਲੀ ਦਲ ਨੇ ਆਪਣਾ ਅ, ਜਿਹੜਾ ਉਮੀਦਵਾਰ ਖੜਾ ਕੀਤਾ ਆ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ, ਤੇ ਇਹਨਾਂ ਦਾ ਕਿੰਨਾ ਕੁ ਰਸੂਖ ਹੈਗਾ ਆ, ਆਪਾਂ ਗੱਲਬਾਤ ਕਰ ਲੈਂਦੇ ਆ ਲੋਕਾਂ ਦੇ ਨਾਲ ਵੀ ਇਹਨਾਂ ਨੂੰ ਕਿੰਨੀਆਂ ਕੁ ਵੋਟਾਂ ਪੈਣਗੀਆਂ ਜਾਂ ਇਹ ਸੀਟ ਕੱਢ ਕੇ ਲੈ ਕੇ ਜਾਂਦੇ ਆ ਜਾਂ ਨਹੀਂ। ਤੇ ਅ, ਆਪਣੇ ਨਾਲ ਸੱਜਣ ਖੜੇ ਨੇ ਇੱਥੇ, ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ?
ਜਸਕਰਨ ਸਿੰਘ ਜੀ।
ਕੀ ਲੱਗਦਾ ਵੀ ਅਕਾਲੀ ਦਲ ਸੀਟ ਕੱਢ ਕੇ ਲੈ ਜਾਊਗਾ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ ਹਲਕਾ ਵੈਸਟ ਦੇ ਵਿੱਚ?
ਅਕਾਲੀ ਦਲ ਤਾਂ ਦੇਖੋ ਜੀ ਸੀਟ ਤਾਂ ਨਹੀਂ ਹਲੇ ਕੱਢਦਾ, ਪਰ ਪਰ ਕੌਰ ਸਿੰਘ ਘੁੰਮਣ ਜੋ ਵੀ ਨਾਮ ਹੈ ਨਾਮ, ਚਲੋ ਉਹ ਬੰਦੇ ਠੀਕ ਨੇ, ਵਧੀਆ ਨੇ। ਉਹਨਾਂ ਨੇ ਜਿਵੇਂ ਦਲਰਾਜ ਕੁੜੀ ਦਾ ਕੇਸ ਵੀ ਲੜਿਆ ਸੀਗਾ, ਉਹਨੂੰ ਫਾਂਸੀ ਤੱਕ ਵੀ ਬਚਾਇਆ। ਉਹ ਇੱਕ ਮਤਲਬ ਅਲੱਗ ਚੀਜ਼ ਐਡਵੋਕੇਟ, ਇਹ ਸਿਆਸਤ ਅਲੱਗ ਚੀਜ਼ ਹੈ। ਉਹਨਾਂ ਪਰ ਬੰਦੇ ਬਹੁਤ ਵਧੀਆ ਨੇ, ਪਰ ਜੇ ਕਹੀਏ ਕਿ ਅਕਾਲੀ ਦਲ ਦੇ ਆਧਾਰ ਤੇ ਸੀਟ ਕੱਢਣੀ, ਉਹ ਮੁਸ਼ਕਲ ਹਲੇ। ਤੇ ਟਾਕਰਾ ਦੋ ਬੰਦਿਆਂ ਦਾ ਹੀ ਹੈ, ਅਰੋੜਾ ਜੀ ਤੇ ਆਸ਼ੂ ਜੀ ਦਾ। ਤੇ ਦੇਖੋ ਜੀ, ਹੁਣ ਜੇ ਰਿਐਲਿਟੀ ਗੱਲ ਕਹੀਏ, ਸੀਟ ਜਿੱਤ ਸਕਦੀ ਆਮ ਆਦਮੀ ਪਾਰਟੀ, ਬਟ ਜੇ ਮਾਰਜਨ ਲੈਣਾ ਮੈਂ ਕਈ ਨਾ, ਮੈਂ ਤੁਹਾਨੂੰ ਰਿਐਲਿਟੀ, ਵਰਕਰ ਨਾਰਾਜ਼ ਹੋਏ ਪਏ ਨੇ, ਵਰਕਰ ਕਈ ਨਾਰਾਜ਼ ਹੋਏ ਪਏ ਨੇ ਕਿ ਜਿਹੜੇ ਆਪਾਂ ਮੋਟਰਸਾਈਕਲ ਲੈ ਕੇ ਰੈਲੀਆਂ ਤੇ ਜਿੰਦਾਬਾਦ ਨਾਅਰੇਬਾਜ਼ੀ ਕੀਤੀ, ਆਪਣੇ ਹੱਥਾਂ ਨਾਲ ਝੰਡੇ, ਬੈਨਰ, ਪੋਸਟਰ ਲਾਏ, ਠੀਕ ਹੈ ਨਾ, ਪਰ ਜੋ ਮਾਨ ਸਨਮਾਨ ਚਾਹੀਦਾ ਸੀ ਨਾ, ਉਹ ਮਿਲਿਆ ਨਹੀਂ। ਹੁਣ ਮਾਨ ਸਨਮਾਨ ਕਿੱਦਾਂ ਮਿਲ ਰਿਹਾ ਵੈ ਕਿ ਅਦਰ ਪਾਰਟੀ 'ਚੋਂ ਕੋਈ ਬੰਦਾ ਆ ਰਿਹਾ ਪਾਰਟੀ ਦੇ ਵਿੱਚ, ਉਹਨੂੰ ਮਾਨ ਸਨਮਾਨ ਮਿਲ ਰਿਹਾ ਕਿ ਜਿਹਦੇ ਨਾਲ ਅਸੀਂ ਲੜੇ ਹਾਂ, ਠੀਕ ਹੈ ਨਾ? ਇਲੈਕਸ਼ਨਾਂ 'ਚ ਸਾਨੂੰ ਪਤਾ ਜਿਨ੍ਹਾਂ ਨਾਲ ਅਸੀਂ ਲੜੇ ਹਾਂ, ਜਿਨ੍ਹਾਂ ਨਾਲ ਸਾਡੀ ਖੈਬੜਬਾਜੀ ਹੋਈ ਹੈ, ਉਹਨਾਂ ਦੇ ਸਮੇਂ ਦੀ ਸਰਕਾਰ 'ਚ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ, ਠੀਕ ਹੈ ਨਾ? ਜਦੋਂ ਬੰਦੇ ਦੀ ਹੁਣ ਉਹੀ ਬੰਦੇ ਸਾਡੀ ਪਾਰਟੀ 'ਚ ਆਉਣ, ਉਹਨਾਂ ਨੂੰ ਮਾਨ ਸਨਮਾਨ ਮਿਲਦਾ ਹੋਵੇ ਤੇ ਫਿਰ ਮਜ਼ਾਕ ਉੱਡਦਾ ਹੋਵੇ। ਇਸ ਕਰਕੇ ਵਰਕਰ ਕਈ ਨਾਰਾਜ਼ ਨੇ, ਪਰ ਜੇ ਹੁਣ ਵੀ ਚਲੋ ਵਰਕਰ ਜੇ ਸੰਭਾਲ ਲੈਣ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਆਪ ਪਾਰਟੀ ਦੁਬਾਰਾ ਉੱਭਰ ਸਕਦੀ ਹੈ, ਨਹੀਂ ਤਾਂ ਰਿਐਲਿਟੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਔਖਾ ਹੋਏਗਾ, ਕਿਉਂਕਿ ਦੇਖੋ ਐਮ ਐਲ ਏ ਇੱਕ ਹੈ, ਮੰਤਰੀ ਇੱਕ ਹੈ, ਠੀਕ ਹੈ ਨਾ? ਥੱਲੇ ਡੇਢ ਲੱਖ ਵੋਟਰ, ਲੱਖ ਵੋਟਰ ਹੈ, ਇੱਕ ਹਲਕੇ 'ਚ ਸੱਠ ਹਜ਼ਾਰ ਵੋਟਰ ਭੁਗਤਦਾ ਵਾ। ਸੱਠ ਹਜ਼ਾਰ ਵੋਟਰ ਨੂੰ ਜਿਹੜਾ ਦਸ ਅੱਠ ਹਜ਼ਾਰ ਨੌ ਹਜ਼ਾਰ ਵਰਕਰ ਹੈ, ਉਹਨੇ ਕਰਨਾ ਵਾ, ਸੰਭਾਲਣਾ। ਆਪਾਂ ਕਹੀਏ ਨਾ ਇੱਕ ਕੈਂਡੀਡੇਟ ਕੋਲ ਨਹੀਂ ਸੰਭਲੀਨਾ, ਠੀਕ ਹੈ ਨਾ? ਪ੍ਰਚਾਰ ਤਾਂ ਜਾ ਕੇ ਵਰਕਰ ਨਹੀਂ ਕਰਨਾ ਘਰ ਕਰਕੇ ਸਾਡੀ ਪਾਰਟੀ ਨੇ ਇਹ ਕੀਤਾ ਸਾਡੀ, ਪਰ ਉਹ ਪ੍ਰਚਾਰ ਕਿੱਦਾਂ ਕਰੇਗਾ ਜਦੋਂ ਉਹਦਾ ਮਨ ਹੀ ਨਹੀਂ ਖੁਸ਼ ਹੋਏਗਾ? ਉਹੀ ਮਨ, ਅੱਜ ਮੇਰੀ ਦੁਕਾਨ ਹੈ, ਮੇਰੇ ਕੋਲ ਵਰਕਰ ਕੰਮ ਕਰਦਾ, ਮੈਂ ਉਹਨੂੰ ਮਾਨ ਸਨਮਾਨ ਨਹੀਂ ਦਾਂਗਾ, ਠੀਕ ਹੈ ਨਾ? ਮੈਂ ਉਹਨੂੰ ਤਨਖਾਹ ਨਹੀਂ ਪੂਰੀ ਟਾਈਮ ਸਿਰ ਦਾਂਗਾ, ਉਹਨੇ ਦੁਕਾਨਦਾਰੀ ਥੋੜ੍ਹਾ ਨਾ ਕਰਨੀ। ਮੈਂ ਤਾਂ ਆ ਕੇ ਕੁਰਸੀ ਤੇ ਐਂ ਬਹਿ ਜਾਣਾ, ਮੈਂ ਕੰਮ ਤਾਂ ਵਰਕਰ ਨਹੀਂ ਕਰਨਾ। ਜੇ ਮੇਰਾ ਵਰਕਰ ਖੁਸ਼ ਹੋਏਗਾ, ਮੇਰੀ ਦੁਕਾਨਦਾਰੀ ਆਪੇ ਆ ਬੱਲੇਗੀ ਫੁੱਦੇਗੀ, ਠੀਕ ਹੈ ਨਾ? ਹੁਣ ਅਸੀਂ ਕਿੰਨਾ ਚਿਰ ਤੋਂ ਕਹਿੰਦੇ ਆ ਰਹੇ ਹਾਂ ਕਿ ਸਾਡੇ ਬਾਹਰ ਨਜਾਇਜ਼ ਇੰਨੀ ਅੱਡੇ ਲੱਗੇ ਹੋਏ ਨੇ। ਮੈਂ ਛਾਤੀ ਠੋਕ ਕੇ ਕਹਿੰਦਾ ਜੀ, ਉਹ ਰਕੇਸ਼ ਪਾਂਡੇ ਦੀ ਸਪੋਰਟ ਕਰਦੇ ਸੀਗੇ, ਠੀਕ ਹੈ ਨਾ? ਸਾਡੀ ਖੈਬੜਬਾਜੀ ਵੀ ਹੋਈ ਹੈ, ਠੀਕ ਹੈ ਨਾ? ਇੱਕ ਪਾਸੇ ਉਹਨਾਂ ਨੂੰ ਕੋਈ ਵੀਡੀਓ ਕੱਢ ਕੇ ਦਿਖਾ ਲਓ, ਇੱਕ ਪਾਸੇ ਮੈਂ ਵੀਡੀਓ ਤੁਹਾਨੂੰ ਹੈ ਜਿਹੜੀ ਆਪਣੀ ਵਿਧਾਨ ਸਭਾ ਨਿਕਲੀ ਉਹਦੀ ਤੇ ਲੋਕ ਸਭਾ ਨਿਕਲੀ ਹੈ। ਲੋਕ ਸਭਾ ਦੇ ਵਿੱਚ ਅਸੀਂ ਸਟਿੱਕਰ ਲਾਉਂਦੇ ਪਏ ਆਮ ਆਦਮੀ ਪਾਰਟੀ ਦੇ, ਇੱਕ ਇੱਕ ਬੰਦਾ ਡੇਢ ਡੇਢ ਸਵਾ ਸਵਾ ਕਰੋੜ ਦੀ ਦੁਕਾਨ ਦਾ ਮਾਲਕ ਹੈ, ਕੋਈ ਦਿਹਾੜੀਦਾਰ ਬੰਦੇ ਥੋੜ੍ਹਾ ਨਾ ਸੀ। ਅੱਜ ਵੀ ਮੈਂ ਤੁਹਾਨੂੰ ਲਾਈਵ ਆਪਣੇ ਮੋਬਾਈਲ 'ਚ ਵੀਡੀਓ ਦਿਖਾ ਦੇਣਾ, ਇਹ ਸਟਿੱਕਰ ਲਾਉਂਦੇ ਪਏ ਨੇ ਮੋਟਰਸਾਈਕਲਾਂ ਤੇ, ਹੱਥ ਜੋੜੇ ਪ੍ਰਚਾਰ ਕਰ ਰਹੇ ਨੇ, ਝਾੜੂ ਨੂੰ ਵੋਟ ਪਾਇਓ, ਆਮ ਆਦਮੀ ਪਾਰਟੀ ਨੂੰ ਵੋਟ ਪਾਇਓ। ਉਹਦਾ ਨਤੀਜਾ ਕੀ ਮਿਲ ਰਿਹਾ ਸਾਨੂੰ? ਚਲੋ ਤੁਸੀਂ ਪੁੱਛਣ ਆਏ ਹੋ ਕਿ ਕਿਹੜੀ ਪਾਰਟੀ ਜਿੱਤੇਗੀ, ਪਰ ਸਾਡੇ ਦਿਲ 'ਚ ਜਿਹੜਾ ਗਮ ਸੀ ਅਸੀਂ ਉਹ ਨਾ ਦੱਸ ਕੇ ਤੁਹਾਨੂੰ ਉਹ ਦੱਸਤਾ ਕਿ ਸਾਡੇ ਤੇ ਆਹ ਸਿਚੁਏਸ਼ਨ ਬੀਤ ਰਹੀ ਹੈ।
ਠੀਕ ਹੈ, ਠੀਕ ਠੀਕ ਹੈ, ਆਪਣੇ ਦਿਲ ਦਾ ਗੁਮਾਰ ਕੱਢਣਾ ਵੀ ਚਾਹੀਦਾ ਆ। ਮੇਰਾ ਸਵਾਲ ਇਹ ਸੀਗਾ ਵੀ ਆ ਹੁਣ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਸੀਟ ਕੱਢ ਕੇ ਲੈ ਕੇ ਜਾਊ ਜਾਂ ਨਹੀਂ?
ਅਕਾਲੀ ਅਕਾਲੀ ਦਲ ਨਹੀਂ ਕੱਢੂਗਾ ਜੀ।
ਠੀਕ ਹੈ ਜੀ, ਧੰਨਵਾਦ। ਬਾਈ ਜੀ, ਕੀ ਨਾਮ ਹੈ?
ਰਵਿੰਦਰਪਾਲ ਸਿੰਘ ਜੀ।
ਕੀ ਲੱਗਦਾ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਸੀਟ ਕੱਢ ਕੇ ਲੈ ਜਾਏਗੀ? ਕਿਉਂਕਿ ਇਹਨਾਂ ਦਾ ਜਿਹੜਾ ਕੈਂਡੀਡੇਟ ਆ ਉਹ ਹੈਗਾ ਵਾ ਪਰਉਪਕਾਰ ਸਿੰਘ ਘੁੰਮਣ ਤੇ ਐਡਵੋਕੇਟ ਹੈ, ਦਿਲਰੋਜ਼ ਵਾਲੇ ਕੇਸ ਦੇ ਵਿੱਚ ਇਹਨਾਂ ਨੇ ਆਰੋਪੀਆਂ ਨੂੰ ਸਜ਼ਾ ਦਵਾਈ ਸੀਗੀ। ਤੇ ਕੀ ਲੱਗਦਾ ਹੈ ਵੀ ਇਹ ਸੀਟ ਕੱਢ ਕੇ ਲੈ ਜਾਣਗੇ ਜਾਂ ਅਕਾਲੀ ਦਲ ਸਿਰਫ ਵਰਤ ਕੇ ਹੀ ਇਹਨਾਂ ਨੂੰ ਛੱਡ ਦੇਗੀ? ਕਿਉਂਕਿ ਇਹਨਾਂ ਨੇ ਮਨਪ੍ਰੀਤ ਅਯਾਲੀ ਨੂੰ ਵੀ ਅਕਾਲੀ ਦਲ ਨੇ ਵਰਤ ਲਿਆ, ਉਸ ਤੋਂ ਬਾਅਦ ਆਪਣਾ ਐਮਐਲਏ ਵੀ ਬਣੇ ਰਹੇ ਆ ਇਹ, ਤੋਂ ਬਾਅਦ ਇਹਨਾਂ ਨੂੰ ਵਰਤ ਕੇ ਇੱਕ ਸਾਈਡ ਤੇ ਲਾਤਾ ਖੁੱਡੇ ਲਾਈਨ। ਕੀ ਲੱਗਦਾ ਵੀ ਇਹਨਾਂ ਨੇ ਇੱਕ ਮਗਰੋਂ ਲਾਹਣ ਵਾਲੀ ਗੱਲ ਕੀਤੀ ਹੈ, ਕਿਉਂਕਿ ਇਹ ਬੜੀ ਫਸਵੀਂ ਟੱਕਰ ਹੋਣ ਵਾਲੀ ਹੈ ਜਿਮਨੀ ਚੋਣ ਦੀ?
ਦੇਖੋ ਜੀ, ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਪਰਕ ਪਰਉਪਕਾਰ ਸਿੰਘ ਘੁੰਮਣ ਜਿਹੜੇ ਨੇ, ਜੇ ਇਹਨਾਂ ਦੀ ਸ਼ਖਸੀਅਤ ਦੀ ਗੱਲ ਕਰੀਏ ਤਾਂ ਇਹ ਸ਼ਖਸੀਅਤ ਵਾਕਈ ਬਹੁਤ ਇਹਨਾਂ ਨੇ ਵਧੀਆ ਚੁਣੀ ਹੈ, ਕੈਂਡੀਡੇਟ ਬਹੁਤ ਵਧੀਆ ਨੇ। ਪਰ ਜੇ ਆਪਾਂ ਜਿੱਤਣ ਦੀ, ਜੇ ਆਪਾਂ ਨੂੰ ਸਵਾਲ ਜਿੱਤਣ ਦਾ ਵਾ, ਜਿੱਤਣ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਇਸ ਟਾਈਮ ਰੁਖ ਹੈ, ਉਹ ਜਿਸ ਤਰ੍ਹਾਂ ਕਿ ਛੋਟੇ ਵੀਰ ਨੇ ਵੀ ਹੁਣ ਦੱਸਿਆ ਕਿ ਉਹ ਬਹੁਤ ਵਧੀਆ ਨਹੀਂ ਹੈ। ਉਹ ਵਧੀਆ ਕਿਉਂ ਨਹੀਂ ਹੈ? ਉਹ ਵਧੀਆ ਕਿਉਂ ਨਹੀਂ ਹੈ ਕਿ ਵਰਕਰਾਂ ਦੀ ਸੁਣਵਾਈ ਨਹੀਂ ਹੈ। ਮੈਂ ਦਸ ਤੋਂ ਪੰਦਰਾਂ ਸਾਲ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਦੀ ਸਪੋਰਟ ਕੀਤੀ ਹੈ।
ਹਰ ਹਰ ਫੰਕਸ਼ਨ ਇਹਨਾਂ ਦਾ ਅਟੈਂਡ ਕੀਤਾ ਹੈ, ਹਰ ਰੈਲੀਆਂ ਦੇ ਵਿੱਚ ਇਹਨਾਂ ਦੇ ਨਾਲ ਸਪੋਰਟ ਕੀਤੀ ਹੈ, ਪਰ ਕਿਸੇ ਕਾਰਨਾਂ ਕਰਕੇ ਵੀ ਕਹਿ ਲਓ ਵੀ ਹਰ ਬੰਦੇ ਦਾ ਕਿਤੇ ਕਿਤੇ ਮਨ ਖੱਟਾ ਹੁੰਦਾ ਜਾਂ ਕਿਸੇ ਨੂੰ ਲੱਗਦਾ ਵੀ ਇਹ ਯਾਰ ਇਹ ਇਹ ਵਰਕਰ ਦੀ ਸੁਣਵਾਈ ਨਹੀਂ ਕਰਦੇ ਜਾਂ ਵਰਕਰ ਦਾ ਵਰਕਰ ਦੀ ਪੁੱਛ-ਗਿੱਛ ਨਹੀਂ ਕਰਦੇ ਜਾਂ ਵਰਕਰ ਨੂੰ ਇਹ ਸਮਝਦੇ ਕੁਛ ਨਹੀਂ ਹੈਗੇ। ਵਰਕਰ ਸਿਰਫ ਉਸ ਵਾਸਤੇ ਹੈ ਕਿ ਜਦੋਂ ਰੈਲੀਆਂ ਹੈਗੀਆਂ ਉਦੋਂ ਫੋਨ ਕਰ ਦਿਓ, ਦੁਬਾਰਾ ਇਹਨਾਂ ਦੀ ਕੋਈ ਲੋੜ ਨਹੀਂ ਹੈ, ਦੁਬਾਰਾ ਇਹਨਾਂ ਦਾ ਕੋਈ ਵਾਸਤਾ ਨਹੀਂ ਹੈ। ਪਾਰਟੀ ਉਹੀ ਕਾਮਯਾਬ ਹੈ, ਪਾਰਟੀ ਉਹੀ ਚੱਲਦੀ ਹੈ ਜਿਹੜੀ ਵਰਕਰ ਨੂੰ ਪੂਰਾ ਦਾ ਪੂਰਾ ਮਾਨ ਸਨਮਾਨ ਦੇਵੇ। ਇਹ ਨਹੀਂ ਹੈ ਵੀ ਇਕੱਲਾ ਰੈਲੀਆਂ ਉੱਤੇ ਉਹਨਾਂ ਦੀ ਲੋੜ ਪੈਣੀ ਤੇ ਰੈਲੀਆਂ ਤੇ ਪਹੁੰਚ ਜਾਵੇ ਉਹਨਾਂ ਨੂੰ, ਤੇ ਅੱਗੇ ਪਿੱਛੇ ਉਹਨਾਂ ਨੂੰ ਕੋਈ ਪੁੱਛੇ ਕਿਛੇ ਨਾ, ਠੀਕ ਹੈ ਨਾ। ਇਹ ਇਹ ਸਿਸਟਮ ਨਹੀਂ ਹੋਣਾ ਚਾਹੀਦਾ, ਸਿਸਟਮ ਇਹ ਖਰਾਬ ਹੈ ਅਕਾਲੀ ਦਲ ਦਾ ਸਿਸਟਮ। ਜੇ ਹੁਣ ਵੀ ਇਹ ਅਕਾਲੀ ਦਲ ਜਿਹੜਾ ਕੋਈ ਕੋਈ ਸਿਸਟਮ ਆਪਣਾ ਸਿੱਧਾ ਨਹੀਂ ਕਰਦਾ ਜਾਂ ਸਿਸਟਮ ਸਹੀ ਨਹੀਂ ਕਰਦੇ, ਤਾਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਨੂੰ ਇਹਦਾ ਜਿਹੜਾ ਸਿਸਟਮ ਉਹ ਭੁਗਤਣਾ ਪਏ, ਖਮਿਆਜਾ ਭੁਗਤਣਾ ਪਏਗਾ।
ਖਮਿਆਜਾ ਭੁਗਤਣਾ। ਕਿੰਨੀ ਕੁ ਵੋਟ ਲੈ ਜਾਓਗੇ ਫਿਰ ਵੀ ਅਕਾਲੀ ਦਲ?
ਦੇਖੋ ਜੀ, ਅਕਾਲੀ ਦਲ ਜਿਹੜੀ ਪਰਉਪਕਾਰ ਸਿੰਘ ਘੁੰਮਣ ਦੀ ਸ਼ਖਸੀਅਤ ਦੇ ਉਹਨਾਂ ਦੇ ਹਿਸਾਬ ਨਾਲ ਜੇ ਕੋਈ ਵੋਟ ਪੈ ਜੇ ਪੈ ਜੇ, ਪਰ ਇੱਕ ਜਿੱਤਣ ਦਾ ਮਸਲਾ ਤੇ ਜਿੱਤ ਨਹੀਂ ਸਕਦੇ। ਜਿੱਤਣ ਦਾ
ਅਕਾਲੀ ਦਲ ਨੂੰ ਨਹੀਂ, ਇੱਕ ਸ਼ਖਸੀਅਤ ਨੂੰ ਵੋਟ ਪੈ ਸਕਦੀ ਹੈ ਪਰ ਅਕ- ਪਾਰਟੀ ਨੂੰ।
ਸ਼ਖਸੀਅਤ ਨੂੰ ਪੈ ਸਕਦੀ ਹੈ, ਪਾਰਟੀ ਨੂੰ ਵੀ ਕੁਝ ਵੋਟ ਪੈ ਸਕਦੀ ਹੈ, ਪਰ ਆਪਾਂ ਜੇ ਜਿੱਤਣ ਦੀ ਗੱਲ ਕਰੀਏ, ਜਿੱਤਣ ਦਾ ਮੁਕਾਬਲਾ ਜਿਹੜਾ ਕਿ ਉਹ ਦੋ ਹੀ ਪਾਰਟੀਆਂ ਦੇ ਵਿੱਚ ਜਿਹੜਾ ਮੈਨੂੰ ਨਜ਼ਰ ਆ ਰਿਹਾ, ਉਹ ਆਸ਼ੂ ਜੀ ਔਰ ਜਿਹੜੀ ਸਰਕਾਰ ਆਪਣਾ ਸੰਜੀਵ ਅਰੋੜਾ ਜੀ ਦੇ ਵਿੱਚ ਹੀ।
ਠੀਕ ਹੈ ਜੀ, ਧੰਨਵਾਦ। ਸਰ, ਕੀ ਨਾਮ ਹੈ?
ਰੂਬਲ ਟਲ ਜੀ।
ਅ, ਰੂਬਲ ਜੀ, ਇਹ ਦੱਸੋ ਵੀ ਹੁਣ ਅਕਾਲੀ ਦਲ ਅ, ਵੀ ਨੇ ਆਪਣਾ ਜਿਹੜਾ ਕੈਂਡੀਡੇਟ ਖੜਾ ਕੀਤਾ ਆ ਘੁੰਮਣ ਐਡਵੋਕੇਟ ਨੇ, ਤੇ ਕੀ ਲੱਗਦਾ ਵੀ ਉਹ ਅ, ਕੱਢ ਜਾਣਗੇ ਸੀਟ ਆਪਣੀ?
ਦੇਖੋ ਜੀ, ਅਕਾਲੀ ਦਲ ਸੀਟ ਕੱਢਣੀ ਤਾਂ ਨਾ ਸੌਖੀ ਹੈ, ਜੋ ਮਰਜ਼ੀ ਹੈ। ਚਲੋ ਜੇ ਆਪਾਂ ਪਿਛਲੇ ਦਸ ਸਾਲਾਂ ਚਲੀਏ, ਜੋ ਅਕਾਲੀ ਦਲ ਨੇ ਕੰਮ ਕੀਤੇ ਉਹ ਕਿਸੇ ਸਰਕਾਰ ਨੇ ਨਹੀਂ ਇਸ ਤਰ੍ਹਾਂ ਕੀਤੇ। ਜੋ ਇਹਨਾਂ ਨੇ ਬ੍ਰਿਜ ਬਣਾਏ ਆ, ਪੁਲ ਸਾਰੇ ਨੇ, ਸੜਕਾਂ ਸਾਰੇ, ਜੋ ਵੀ ਮੈਦਾਨ ਹੈ ਬਠਿੰਡਾ ਦੇਖ ਲਓ ਕਿੰਨਾ ਵਧੀਆ ਬਣਾ ਦਿੱਤਾ, ਜੋ ਬਣਾਇਆ ਅਕਾਲੀ ਦਲ ਨੇ ਹੀ ਬਣਾਇਆ ਵਾ, ਅਸੀਂ ਕਹਿ ਦਈਏ। ਪਰ ਹੁਣ ਜੇ ਇਹਨਾਂ ਦਾ ਪਿਛੋਕੜ ਹੀ ਖਰਾਬ ਹੋ ਚੁੱਕਾ ਹੈ, ਵੱਡੇ ਬਾਦਲ ਸਾਹਿਬ ਨਹੀਂ ਰਹੇ, ਠੀਕ ਹੈ, ਛੋਟੇ ਬਾਦਲ ਨਹੀਂ ਇੰਨਾ ਸੰਭਲਦਾ ਪਿਆ ਇਹਨਾਂ ਕੋਲੋਂ, ਪਾਰਟੀਬਾਜ਼ੀ 'ਚ ਤੂੰ ਤੂੰ ਮੈਂ ਮੈਂ ਹੋ ਰਹੀ ਹੈ, ਪ੍ਰਧਾਨਗੀ ਛੱਡਣ ਦੀਆਂ ਗੱਲਾਂ ਤੱਕ ਆ ਰਹੀਆਂ ਨੇ। ਅਤੇ ਜਿਹੜੇ ਇੱਕ ਘੁੰਮਣ ਸਾਹਿਬ ਖੜ੍ਹੇ ਹੋਏ ਨੇ, ਠੀਕ ਹੈ, ਬੰਦੇ ਅੱਛੇ ਹੈ, ਗੁੱਡ ਹੈ ਬੰਦੇ, ਅਸੀਂ ਬੰਦੇ ਨਹੀਂ, ਬੰਦਾ ਵਧੀਆ ਵਾ, ਕਿਉਂਕਿ ਇਸ ਇਹ ਏਰੀਏ 'ਚ ਅਕਾਲੀ ਦਲ ਦੀ ਸਿਰਫ ਤੇਰਾਂ ਹਜ਼ਾਰ ਵੋਟ ਹੈ। ਜੇ ਅਸੀਂ ਕਹਿੰਦੇ ਤੇਰਾਂ ਹਜ਼ਾਰ 'ਚ ਉਹਨਾਂ ਨੂੰ ਦਸ ਹਜ਼ਾਰ ਵੀ ਪੈ ਜਾਵੇ ਤਾਂ ਵੀ ਜਿੱਤ ਤਾਂ ਹੈ ਨਹੀਂ ਨੇੜੇ ਉਹਨਾਂ ਨੇੜੇ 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 ਜਿੱਤ ਨੇੜੇ ਨੇੜੇ ਨਹੀਂ ਹੈਗੀ। ਸਿਰਫ ਜਿਹੜੀ ਫਾਈਟ ਹੈ ਸਿਰਫ ਆਸ਼ੂ ਅਤੇ ਅਰੋੜਾ ਜੀ ਵਿੱਚ ਹੀ ਹੈ।
ਠੀਕ ਹੈ ਜੀ, ਧੰਨਵਾਦ। ਸਰ, ਕੀ ਨਾਮ ਹੈ? ਕੀ ਨਾਮ ਹੈ ਸਰ?
ਕਮਲਪ੍ਰੀਤ ਸਿੰਘ ਜੀ।
ਆ ਕਮਲਪ੍ਰੀਤ ਜੀ, ਇਹ ਦੱਸੋ ਵੀ ਅ, ਕੀ ਲੱਗਦਾ ਆ ਵੀ ਹੁਣ ਅਕਾਲੀ ਦਲ ਲੈ ਜੂਗੀ ਸੀਟ ਜਾਂ ਕਿੱਦਾਂ ਵੀ ਆ?
ਨਹੀਂ ਜੀ, ਸੌ ਪਰਸੈਂਟ ਅਕਾਲੀ ਦਲ ਨਹੀਂ ਲੈ ਕੇ ਜਾ ਸਕਦੀ ਸੀਟ ਜੀ। ਹਾਂਜੀ ਸਰ।
ਹੋਰ ਕੋਈ ਦੱਸੋ, ਕਿਉਂਕਿ ਜਿੱਦਾਂ ਦੇ ਸ਼ਖਸੀਅਤ ਨੇ, ਕਿਉਂਕਿ ਸ਼ਖਸੀਅਤ ਦੀ ਆਪਾਂ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਇਹਨਾਂ ਦੀ ਬੜੀ ਗੱਲਬਾਤ, ਪਰ ਰਾਜਨੀਤੀ ਦੀ ਗੱਲ ਕਰੀਏ ਤੇ ਇੰਨਾ ਤਜਰਬਾ ਨਹੀਂ ਹੈਗਾ ਐਡਵੋਕੇਟ ਸਾਹਿਬ ਨੂੰ, ਤੇ ਕੀ ਲੱਗਦਾ ਵੇ ਕਿੰਨੀ ਕੁ ਵੋਟ ਲੈ ਕੇ ਜਾ ਸਕਦੇ?
ਸਰ, ਵੋਟ ਤਾਂ ਜੀ ਦੇਖੋ, ਜਿਵੇਂ ਭਾਈ ਨੇ ਦੱਸਿਆ ਕਿ ਤੇਰਾਂ ਹਜ਼ਾਰ ਵੋਟ ਆ, ਤੇਰਾਂ ਹਜ਼ਾਰ ਤੋਂ ਅੱਠ ਦਸ ਹਜ਼ਾਰ ਵੋਟ ਲੈ ਵੀ ਜਾਂਦੇ ਨੇ, ਉਹਦੀ ਕੋਈ ਅਹਿਮੀਅਤ ਹੈ ਨਹੀਂ ਗੀ ਇਸ ਚੋਣ ਦੇ ਵਿੱਚ। ਜਾਂ ਵਾ ਨਾ ਕੌਂਸਲਰ ਚੋਣ ਜ਼ੋਨ ਤੇ ਸਮਝ ਆਉਂਦੀ ਹੈ, ਇਹ ਚੋਣ ਦੇ ਵਿੱਚ ਉਹਨਾਂ ਦੀ ਮਤਲਬ ਕਿ ਕਿਸੇ ਹਾਲ 'ਚ ਵੀ ਉਹ ਜਿੱਤ ਨਹੀਂ ਸਕਦੇ।
ਜਿੱਤਣ ਦੇ ਆਸ ਭਾਜੀ ਦੋ ਹੀ ਪਾਰਟੀਆਂ ਨੇ, ਦੇ ਵੀਰ ਨੇ ਦੱਸਿਆ, ਉਹੀ ਦੋ ਪਾਰਟੀਆਂ ਦੀ ਆਸ ਨੇ, ਹੋਰ ਕੋਈ ਨਹੀਂ ਜਿੱਤ ਸਕਦਾ ਜੀ ਇੱਥੇ ਜੋ ਚੋਣ ਚੱਲ ਰਹੀ ਹੈ ਜੀ ਇਹਦੇ ਵਿੱਚ।
ਠੀਕ ਹੈ ਸਰ ਜੀ, ਕੀ ਨਾਮ ਹੈ?
ਰਜਿੰਦਰ ਸਿੰਘ।
ਰਜਿੰਦਰ ਸਰ, ਇਹ ਦੱਸੋ ਵੀ ਹੁਣ ਅਕਾਲੀ ਦਲ ਦਾ ਕੀ ਰਸੂਖ ਹੈ ਸ਼ਹਿਰ ਦੇ ਵਿੱਚ? ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉੱਨੀ ਤਰੀਕ ਨੂੰ VOTING ਹੋਣੀ ਹੈ, ਤੇ ਕੀ ਲੱਗਦਾ ਹੈ ਵੀ ਇਹ ਸੀਟ ਕੱਢਣਗੇ ਜਾਂ ਨਹੀਂ?
ਦੇਖੋ, ਸ਼ਖਸੀਅਤ ਵੱਲੋਂ ਤਾਂ ਆਪਾਂ ਦੇਖੀਏ ਨਾ, ਪਰਉਪਕਾਰ ਸਿੰਘ ਘੁੰਮਣ ਜੀ ਜਿਹੜੇ ਬਹੁਤ ਵਧੀਆ ਸ਼ਖਸੀਅਤ ਨੇ, ਤੇ ਜਿੱਥੋਂ ਤੱਕ ਲੱਗਦਾ ਨਾ ਵੋਟ ਅਕਾਲੀ ਦਲ ਨੂੰ ਕਾਫੀ ਭੁਗਤੇਗੀ, ਲੇਕਿਨ ਜਿੱਤ ਦੇ ਸਵਾਲ ਦੇ ਉੱਤੇ ਨਾ ਜਿਹੜੀ ਘੁੰਮਣ ਸਾਹਿਬ ਨੂੰ ਵੋਟ ਪੈਣੀ ਹੈ ਨਾ, ਜਿਹੜੀ ਘੁੰਮਣ ਸਾਹਿਬ ਨੂੰ ਵੋਟ ਪਏਗੀ ਨਾ, ਉਹਦੇ ਨਾਲ ਹੀ ਜਿਹੜਾ ਆਪਣੇ ਅਕਾਲੀ ਆਪਣੇ ਕਾਂਗਰਸ ਦੇ ਕੈਂਡੀਡੇਟ ਹੈਗੇ ਨੇ ਆਸ਼ੂ ਜੀ ਤੇ ਜਾਂ ਸੰਜੀਵ ਅਰੋੜਾ ਜੀ ਨੇ, ਤੇ ਉਹਨਾਂ ਦਾ ਜਿਹੜਾ ਮਾਰਜਨ ਹੈ ਨਾ ਇਹਨਾਂ ਦੇ ਹਿਸਾਬ ਨਾਲ ਹੀ ਫਿਕਸ ਹੋਣਾ। ਪਰਉਪਕਾਰ ਸਿੰਘ ਘੁੰਮਣ ਜੀ ਨੂੰ ਜਿਹੜੀ ਵੋਟ ਪੈਣੀ ਹੈ, ਹਾਂ, ਇਹ ਮਤਲਬ ਇਹਨਾਂ ਦੀ ਜਿਹੜੀ ਵੋਟ ਹੈ ਨਾ ਉਹ ਤੈਅ ਕਰੇਗੀ ਕਿ ਸੰਜੀਵ ਅਰੋੜਾ ਜੀ ਜਿੱਤਦੇ ਆ ਜਾਂ ਆਸ਼ੂ ਜੀ ਜਿੱਤਦੇ ਆ। ਬਾਕੀ ਜੇ ਚਾਂਸ ਆਪਾਂ ਜੇ ਆਪਾਂ ਜੇ ਚਾਂਸ ਦੇਖੀਏ ਜੀ ਤੇ ਆਸ਼ੂ ਦੇ ਚਾਂਸ ਜ਼ਿਆਦਾ ਹੈਗੇ।
ਪਿਛਲੀ ਵਾਰੀ ਵੀ ਸੀਟ ਆਸ਼ੂ ਜੀ ਮੈਂ ਮੈਕਸਿਮਮ ਵੀ ਸੱਤ ਹਜ਼ਾਰ ਵੋਟ ਤੋਂ ਹਰੇ ਆ, ਸੱਤ ਹਜ਼ਾਰ ਤੋਂ ਵੋਟ ਹਰੇ ਜਦੋਂ ਆਪ ਦੀ ਪੂਰੀ ਲਹਿਰ ਸੀਗੀ ਉਦੋਂ ਸੱਤ ਹਜ਼ਾਰ ਵੋਟ ਤੋਂ ਹਰੇ ਨੇ। ਹੁਣ ਤਾਂ ਮਤਲਬ ਕੰਪੀਟੀਸ਼ਨ ਟਫ ਹੈ। ਇਹ ਆਪਾਂ ਕਹੀਏ ਜੇ ਆਪ ਲੈ ਕੇ ਸੀਟ ਸਿੱਧੀ ਸਾਡੀ ਹੈ ਜਾਂ ਆ ਕਹਿੰਦੇ ਨੇ ਅਕਾਲੀ ਦਲ ਸੀਟ ਸਾਡੀ ਹੈ, ਇਹ ਫਾਈਟਿੰਗ ਹੈ ਪੂਰੀ A to Z। ਇਹ ਤਾਂ ਦੇਖੋ ਜੀ, ਹੁਣ ਜੇ ਲੋਕਾਂ ਦੇ ਘਰ ਘਰ ਜਾ ਕੇ ਪੁੱਛੋ ਕੌਣ ਹੈ, ਆਸ਼ੂ ਦੇ ਜਿੰਨੇ ਇਲਜ਼ਾਮ ਲੱਗੇ ਸਾਰੇ ਬੇਗੁਨਾਹ ਗਏ, ਬਰੀ ਹੋ ਕੇ ਆਇਆ ਅਗਲਾ। ਠੀਕ ਹੈ ਜੀ, ਹੁਣ ਦੇਖੋ ਸੀਟ ਦਾ ਮੁਕਾਬਲਾ ਹੈ, ਟਫ ਹੈ ਮੁਕਾਬਲਾ, ਫਾਈਟਿੰਗ ਹੈ। ਜੇ ਇੱਕ ਪਾਸੇ ਸਾਰੀ ਕਾਂ- ਸਾਰੀ ਆਪ ਆਈ ਪਈ ਹੈ, ਟੋਟਲੀ ਆਪ ਇਸ ਟਾਈਮ ਲੁਧਿਆਣੇ ਆ ਚੁੱਕੀ ਹੈ, ਆਪ ਦਾ ਮੁੱਖ ਮੰਤਰੀ ਆ ਚੁੱਕਾ ਹੈ, ਕੇਜਰੀਵਾਲ ਸਾਹਿਬ ਆਪ ਆ ਚੁੱਕੇ ਆ।
ਅੱਜ ਮੈਨੇ
ਦੇਖੋ ਸੀਟ ਕੱਢ, ਅੱਜ ਰੈਲੀ ਕੱਢੀ ਹੈ ਇਹਨਾਂ ਨੇ, ਇੰਨੀ ਜ਼ਬਰਦਸਤ ਰੈਲੀ ਕੱਢੀ, ਉਹਨਾਂ ਨੂੰ ਇੰਨਾ ਕੁ ਲੋਕ ਬਗਲ ਹੋਏ ਨੇ, ਘੰਟਾ ਘੰਟਾ ਦੋ ਦੋ ਘੰਟੇ ਜਾਮ। ਮੈਂ ਖੁਦ ਇੱਕ ਘੰਟਾ ਜਾਮ ਫਸਿਆ ਰਿਹਾ ਜੀ ਭਾਰਤ ਨਗਰ ਚੌਂਕ 'ਚ, ਮੈਂ ਖੁਦ ਇੱਕ ਜਾਮ ਫਸਿਆ ਰਿਹਾ।
ਆਹ ਫਸਿਆ ਮੈਂ ਉੱਥੇ ਜਾਂਦਾ।
ਤੁਸੀਂ ਚਲੋ ਕੱਢੀਏ, ਤੁਸੀਂ ਰਸਤੇ ਕਿਉਂ ਬੰਦ ਕਰ ਦਿੰਦੇ ਹੋ ਯਾਰ, ਆਮ ਪਬਲਿਕ ਨੂੰ ਡਿਸਟਰਬ ਕਿਉਂ ਕਰਦੇ ਹੋ? ਠੀਕ ਹੈ, ਰੈਲੀ ਕੱਢਣੀ ਕੱਢੋ, ਰੈਲੀ ਕੱਢਣੀ ਆਪਣੀ ਕੱਢੋ, ਕਾਗਜ਼ ਭਰਨ ਜਾਣੇ, ਠੀਕ ਹੈ, ਨੋਰਮਲੀ ਦਸ ਪੰਦਰਾਂ ਵੀਹ ਬੰਦੇ ਚ ਪੰਜਾਹ ਬੰਦੇ ਕਾਗਜ਼ ਭਰਨ ਚਲੇ ਜਾਓ ਯਾਰ, ਆਮ ਪਬਲਿਕ ਨੂੰ ਕਿਉਂ ਡਿਸਟਰਬ ਕਰ ਰਹੇ ਹੋ? ਠੀਕ ਹੈ, ਚਲੋ ਮੰਨਿਆ ਤੁਹਾਡੀ ਸਰਕਾਰ ਹੈ, ਠੀਕ ਹੈ, ਸਰਕਾਰ ਦਾ ਜ਼ੋਰ ਹੈਗਾ, ਇਹ ਨਹੀਂ ਕਹਿ ਸਕਦੇ ਕਿ ਅਰੋੜੇ ਸਾਹਿਬ ਦਾ ਬਹੁਤ ਜ਼ੋਰ ਹੈ, ਸੀਟ ਕੱਢ ਵੀ ਸਕਦੇ ਨੇ, ਕਿਉਂਕਿ ਸਾਰੀ ਤਾਂ ਆਪ ਆ ਕੇ ਲੁਧਿਆਣੇ ਬਹਿ ਗਈ ਹੈ। ਫਾਈਟ ਹੋਏਗੀ, ਆਸ਼ੂ ਤੇ ਇਹਨਾਂ ਦੀ ਫਾਈਟ ਹੈ ਤੇ ਨੱਬੇ ਪਰਸੈਂਟ ਤਾਂ ਹੈਗੇ ਹੀ। ਦੇਖੋ ਮੈਂ ਵੀ ਮੈਂ ਜਦੋਂ ਸਾਡਾ ਤਜਰਬਾ, ਚਲੋ ਉਮਰ ਘੱਟ ਹੈ, ਮੇਰੇ ਹਿਸਾਬ ਨਾਲ ਅਰੋੜਾ ਹੀ ਸੀਟ ਲੈ ਕੇ ਜਾਣਗੇ, ਅਰੋੜਾ ਜੀ ਆਪੇ ਸੀਟ ਕੱਢ ਜਾਣਗੇ।
ਆ ਜਿੱਦਾਂ ਹੁਣ ਅ, ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਪੂਰੀ ਹਾਈ ਕਮਾਂਡ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਦੀ, ਉਹ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚੀ ਹੋਈ ਹੈ, ਕਿਉਂਕਿ ਪੂਰੀ ਇਹ ਫਸਵੀਂ ਸੀਟ ਜਿਹੜੀ ਕਿ ਇਹ ਬਣ ਚੁੱਕੀ ਆ, ਹੋਟ ਸੀਟ ਇਹਨੂੰ ਕਿਹਾ ਜਾ ਸਕਦਾ ਆ। ਪਰ ਇਹਨਾਂ ਚੀਜ਼ਾਂ ਤੋਂ ਬਾਅਦ ਵੀ ਜੇ ਆਪਾਂ ਗੱਲ ਕਰੀਏ ਤੇ ਅਕਾਲੀ ਦਲ ਦੀ ਕੀ ਸਥਿਤੀ ਹੈ? ਸਰ, ਕੀ ਸਥਿਤੀ ਹੈ ਅਕਾਲੀ ਦਲ ਦੀ? ਕੀ ਲੱਗਦਾ ਵੀ ਉੱਨੀ ਤਰੀਕ ਨੂੰ ਹੋਣ ਵਾਲੀ ਜਿਹੜੀ ਚੁਣਾਵ ਨੇ ਤੇ ਉਹਦੇ ਵਿੱਚ ਕਿੰਨੀਆਂ ਕੁ ਵੋਟਾਂ ਅ, ਘੁੰਮਣ ਸਾਹਿਬ ਨੂੰ ਪੈ ਜਾਣਗੀਆਂ ਜਾਂ ਕੀ ਲੱਗਦਾ ਤੁਹਾਨੂੰ?
ਅਕਾਲੀ ਦਲ ਦਾ ਕੈਂਡੀਡੇਟ ਤਾਂ ਬਹੁਤ ਵਧੀਆ ਹੈ, ਵਕੀਲ ਹੈ ਘੁੰਮਣ ਸਾਹਿਬ। ਉਹਨਾਂ ਦੀ ਪਰਫਾਰਮੈਂਸ ਤਾਂ ਪਤਾ ਲੱਗੇਗੀ ਬਾਅਦ ਚੋਂ ਹੀ, ਪਰ ਐਜ਼ ਏ ਹਿਊਮਨ ਬੀਇੰਗ ਤਾਂ ਬਹੁਤ ਵਧੀਆ ਬੰਦੇ ਨੇ।
ਪਾਰਟੀ ਨੂੰ ਵੋਟ ਕਿੰਨੀ ਪੈਂਦੀ ਹੈ ਬਾਅਦ ਚ ਪਤਾ ਲੱਗੇਗਾ, ਕਿਉਂਕਿ ਰੂਲਿੰਗ ਪਾਰਟੀ ਵੀ ਇੱਥੇ ਕੰਟੈਸਟ ਕਰੀ ਕਰਦੀ ਹੈ, ਕਰ ਵੀ ਰਹੀ ਹੈ। ਉਹਨਾਂ ਦੀ ਪਰਫਾਰਮੈਂਸ ਤੇ ਅਕਾਲੀ ਦਲ ਦੀ ਪਿਛਲੀ ਪਰਫਾਰਮੈਂਸ ਤੇ ਹੀ ਡਿਪੈਂਡ ਕਰੇਗਾ ਵੀ ਕਿੱਥੇ ਜਾਂਦਾ ਕੋਈ। ਇਹ ਕੋਈ ਕੁਝ ਨਹੀਂ ਕਿਹਾ ਜਾ ਸਕਦਾ, ਇਹ ਫਸਵਾਂ ਮੁਕਾਬਲਾ ਹੀ ਹੈ ਆਸ਼ੂ ਜੀ ਦਾ, ਘੁੰਮਣ ਸਾਹਿਬ ਦਾ ਤੇ ਅਰੋੜਾ ਜੀ ਦਾ।
ਅਸੀਂ ਵੀ ਅੰਦਾਜ਼ਾ ਹੀ ਲਗਾ ਰਹੇ ਹਾਂ ਵੀ ਮਤਲਬ ਵੀ ਕਿੰਨੀਆਂ ਕੁ ਵੋਟਾਂ ਪੈ ਜਾਣਗੀਆਂ ਅਕਾਲੀ ਦਲ ਨੂੰ।
ਇਹ ਕੁਛ ਨਹੀਂ ਪਤਾ, ਲੁਧਿਆਣੇ ਦੀ ਜਨਤਾ ਬੜੀ ਅਵੇਅਰ ਹੈ। ਜਿਹੜੀ ਵੈਸਟ ਜ਼ੋਨ ਹੈਗਾ, ਵੈਸਟ ਕੰਸਟੀਚੁਐਂਸੀ ਹੈ, ਇਹ ਸਾਰੀ ਪੜ੍ਹੀ ਲਿਖੀ ਕੰਸਟੀਚੁਐਂਸੀ ਹੈ। ਇੱਥੇ ਕੋਈ ਨਹੀਂ ਦੱਸਦਾ ਕਿਸੇ ਨੂੰ ਮੈਂ ਵੋਟ ਕਿਹਨੂੰ ਪਾਣੀ ਹੈ। ਉਹ ਪਰਫਾਰਮੈਂਸ ਦੇਖ ਕੇ ਹੀ ਵੋਟ ਪਾਉਣਗੇ ਸਾਰੇ, ਜਿੰਨੇ ਵੀ ਪਾਣੀ ਹੈ ਪਰਫਾਰਮੈਂਸ ਦੇਖ ਕੇ ਹੀ ਵੋਟ ਪਾਏਗਾ, ਸੋਚ ਸਮਝ ਕੇ ਵੋਟ ਪਾਏਗਾ। ਕੋਈ ਉੱਥੇ ਲੇਬਰ ਕਲਾਸ ਵਾਲੀ ਵੋਟ ਨਹੀਂ ਹੈਗੀ ਇਸ ਕੰਸਟੀਚੁਐਂਸੀ 'ਚ।
ਸਾਰੇ ਬਿਜ਼ਨਸਮੈਨ ਆ ਤੇ
ਬਿਜ਼ਨਸਮੈਨ, ਵਧੀਆ ਹਾਈ ਫਾਈ ਏਰੀਆ ਹੈਗਾ, ਕੋਈ ਐਸੀ ਗੱਲ ਨਹੀਂ ਹੈ ਜਿਹਦੀ ਪਰਫਾਰਮੈਂਸ ਵਧੀਆ। ਹਾਂਜੀ ਹਾਂਜੀ ਹਾਂਜੀ।
ਤੁਹਾਡੀ ਵੀ ਵੈਸਟ 'ਚ ਹੀ ਹੈ। ਸੋ ਤੁਸੀਂ ਸੁਣਿਆ ਵੀ ਇਹ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਰਾਏ ਹੈ, ਕਈਆਂ ਨੇ ਸ- ਹਮਾਇਤ ਵੀ ਕੀਤੀ ਹੈ, ਕਈਆਂ ਨੇ ਅ, ਵਿਰੋਧ ਵੀ ਜਤਾਇਆ ਆ। ਪਰ ਜੇ ਗੱਲ ਕਰਿਆ ਜਾਵੇ ਅ, ਜਿਹੜੇ ਪਰ ਉਪਕਾਰ ਸਿੰਘ ਘੁੰਮਣ ਹੈ, ਉਹਨਾਂ ਦੀ ਸ਼ਖਸੀਅਤ ਬਾਰੇ ਗੱਲ ਕੀਤੀ ਜਾਵੇ ਤਾਂ ਉਹ ਦੱਸਦੇ ਨੇ ਵੀ ਲੋਕ ਵੀ ਬਹੁਤ ਵਧੀਆ ਅੱਛੀ ਹੈ, ਪਰ ਜੇ ਪਾਰਟੀ ਅ, ਨੂੰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਇਮੇਜ ਥੋੜੀ ਜਿਹੀ ਡਾਊਨ ਹੈ। ਤੇ ਪਰ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਉੱਨੀ ਤਰੀਕ ਨੂੰ ਅ, ਜਿਹੜੀ ਗੇਂਦ ਹੈਗੀ ਉਹ ਕਿਸ ਪਾਲੇ ਵਿੱਚ ਡਿੱਗਦੀ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.